ਹਾਂਜੀ, ਸ਼ੁਰੂ ਕਰਦੇ ਹਾਂ ਕਹਾਣੀ। ਇੱਕ ਪੁਰਾਣਾ ਮੁਹੱਲਾ ਸੀ, ਪੁਰਾਣੇ ਸ਼ਹਿਰ ਦੇ ਇੱਕ ਖੁੱਲ੍ਹੇ ਜਿਹੇ ਥਾਂ ਤੇ ਵਸਿਆ ਹੋਇਆ ਸੀ, ਜਿੱਥੇ ਵੀ ਗਲੀਆਂ ਵੀ ਤੰਗ ਸੀ, ਪਰ ਰਸਮਾਂ ਹੋਰ ਵੀ ਜ਼ਿਆਦਾ ਤੰਗ ਸੀ। ਔਰਤਾਂ ਅਕਸਰ ਕਹਿੰਦੀਆਂ ਸੀ ਕਿ ਇੱਥੇ ਕੰਧਾਂ ਤਾਂ ਮਿੱਟੀ ਦੀਆਂ ਨੇ, ਪਰ ਦਰਵਾਜ਼ੇ ਲੋਹੇ ਦੇ ਆ। ਉਸ ਮੁਹੱਲੇ ਦੀ ਇੱਕ ਤੰਗ ਗਲੀ ਦੇ ਅਖੀਰ ਸਿਰੇ ਤੇ ਇੱਕ ਟੇਢੀ-ਮੇਢੀ ਪੁਰਾਣੀ ਹਵੇਲੀ ਸੀ, ਯਾਨੀ ਕਿ ਫੈਸਲੇ ਦਾ ਦਰਵਾਜ਼ਾ ਸੀ। ਫੈਸਲੇ ਇੱਥੇ ਹੁੰਦੇ ਤਾਂ ਸੀ, ਪਰ ਹਮੇਸ਼ਾ ਇਨਸਾਫ਼ ਵਾਲੇ ਨਹੀਂ ਸੀ। ਉਸ ਹਵੇਲੀ ਵਿੱਚ ਹਮੇਸ਼ਾ ਬੈਠਣ ਵਾਲੀ ਪੰਚਾਇਤ ਇਕਜੁੱਟ ਸੀ, ਜੋ ਆਪਣੇ ਆਪ ਨੂੰ ਬਜ਼ੁਰਗਾਂ ਦੀ ਕਮੇਟੀ ਕਹਾਉਂਦਾ ਸੀ, ਪਰ ਅਸਲ ਵਿੱਚ ਇਸ ਥਾਂ ਤੇ ਔਰਤਾਂ ਦੀ ਕਿਸਮਤ ਲਿਖਦਾ ਸੀ। ਉਸ ਦੇ ਫੈਸਲੇ ਹੁੰਦੇ ਸੀ ਕਿ ਬੰਦੇ ਦੀ ਗਲਤੀ ਵੀ ਔਰਤ ਦੀ ਸਜ਼ਾ ਬਣ ਕੇ ਆਉਂਦੀ ਸੀ। ਲੋਕਾਂ ਵਿੱਚ ਬੋਲਣ ਦੀ ਹਿੰਮਤ ਨਹੀਂ ਸੀ, ਪਰ ਅੰਦਰੋਂ ਅੰਦਰੀ ਕਹਿੰਦੇ ਸੀ, ਜਿਸ ਦਿਨ ਕਿਸੇ ਹੋਰ ਦਾ ਮਾਮਲਾ ਉਸ ਹਵੇਲੀ ਤੱਕ ਪਹੁੰਚ ਜਾਂਦਾ, ਉਸ ਦੀ ਜ਼ਿੰਦਗੀ ਦੀ ਅਸਲੀ ਰਾਤ ਉੱਥੋਂ ਹੀ ਸ਼ੁਰੂ ਹੁੰਦੀ ਸੀ। ਔਰਤਾਂ ਉਸ ਹਵੇਲੀ ਵਿੱਚ ਰਹਿੰਦੀਆਂ ਸੀ। ਜੈਸਮੀਨ ਦਾ ਚਿਹਰਾ ਬਿਲਕੁਲ ਸਧਾਰਨ, ਪਰ ਅੱਖਾਂ ਵਿੱਚ ਅਜੀਬ ਜਿਹੀ ਚਮਕ, ਜਿੱਦਾਂ ਕਿਸੇ ਨੇ ਉਸ ਦੇ ਅੰਦਰ ਇੱਕ ਚੁੱਪਚਾਪ ਸੜਦਾ ਹੋਇਆ ਦੀਵਾ ਰੱਖ ਦਿੱਤਾ ਹੋਵੇ। ਉਸ ਦਾ ਵਿਆਹ ਹੋਇਆ ਸੀ ਗੁਰਬਾਜ਼ ਦੇ ਨਾਲ, ਜੋ ਦਿਲ ਦਾ ਬੁਰਾ ਨਹੀਂ ਸੀ, ਪਰ ਗੁੱਸੇ ਦਾ ਏਦਾਂ ਦਾ ਕੈਦੀ ਸੀ ਜੋ ਹਰ ਗੱਲ ਤੇ ਭੜਕ ਉੱਠਦਾ ਸੀ। ਸ਼ੁਰੂ ਵਿੱਚ ਸਭ ਠੀਕ ਸੀ, ਫਿਰ ਰੋਜ਼ ਦੇ ਝਗੜੇ ਵਧਣ ਲੱਗੇ ਤੇ ਗੁਰਬਾਜ਼ ਦਾ ਕੰਮ ਠੀਕ ਨਹੀਂ ਚੱਲ ਰਿਹਾ ਸੀ। ਘਰ ਦੀ ਤੰਗੀ, ਉੱਪਰੋਂ ਘਰਦਿਆਂ ਦਾ ਜਵਾਬ, ਸਾਰਾ ਜ਼ਹਿਰ ਗੁਰਬਾਜ਼ ਤੇ ਹੀ ਡਿੱਗਦਾ ਸੀ। ਇੱਕ ਰਾਤ ਕਾਫ਼ੀ ਲੜਾਈ ਹੋਈ। ਗੱਲ ਛੋਟੀ ਸੀ, ਪਰ ਗੁੱਸਾ ਬਹੁਤ ਵੱਡਾ ਸੀ। ਗੁਰਬਾਜ਼ ਖਿਝਿਆ ਤੇ ਕੁਝ ਮਾੜੇ ਸ਼ਬਦ ਬੋਲੇ, ਪਰ ਪਲ ਵਿੱਚ ਤਿੰਨ ਵਾਰ ਉਹ ਲਫ਼ਜ਼ ਮੂੰਹੋਂ ਨਿਕਲ ਗਏ, ਜਿਸ ਨੂੰ ਸੁਣ ਕੇ ਜੈਸਮੀਨ ਦੇ ਕੰਨਾਂ ਵਿੱਚ ਜਿਵੇਂ ਸ਼ੀਸ਼ਾ ਪਿਘਲ ਕੇ ਡਿੱਗ ਗਿਆ ਹੋਵੇ। ਕਮਰੇ ਦੀ ਹਵਾ ਅਚਾਨਕ ਭਾਰੀ ਹੋ ਗਈ ਹੋਵੇ। ਜੈਸਮੀਨ ਅੰਦਰ ਗਈ ਸੀ। ਰਾਤ ਕਾਲੀ ਸੀ, ਪਰ ਉਸ ਤੋਂ ਜ਼ਿਆਦਾ ਕਾਲੀ ਹੋ ਚੁੱਕੀ ਸੀ ਉਸ ਦੀ ਕਿਸਮਤ ਦੀ ਇੱਕ ਲਕੀਰ। ਸਵੇਰ ਤੱਕ ਸਾਰਾ ਮਾਮਲਾ ਰਿਸ਼ਤੇਦਾਰਾਂ ਤੇ ਗੁਆਂਢੀਆਂ ਤੱਕ ਪਹੁੰਚ ਗਿਆ ਸੀ।
ਸਭ ਨੇ ਇੱਕ ਹੀ ਗੱਲ ਕੀਤੀ, "ਹੁਣ ਤਾਂ ਫ਼ੈਸਲਾ ਹਵੇਲੀ ਵਿੱਚ ਹੀ ਹੋਵੇਗਾ, ਉਹ ਦੱਸਣਗੇ ਕੀ ਕਰਨਾ ਹੈ।" ਜੈਸਮੀਨ ਦੀ ਸੱਸ ਨੇ ਕਿਹਾ, "ਅਸੀਂ ਇਕੱਲੇ ਕੀ ਕਰ ਲਵਾਂਗੇ? ਜੋ ਉਹਨਾਂ ਨੇ ਲਿਖ ਦਿੱਤਾ, ਉਹੀ ਹੋਊਗਾ।" ਏਦਾਂ ਹੀ ਪੁਰਾਣੀ ਹਵੇਲੀ ਦੇ ਫ਼ੈਸਲੇ ਲਈ ਖੜ੍ਹੀ ਕਰ ਦਿੱਤੀ ਗਈ। ਹਵੇਲੀ ਦੇ ਵੱਡੇ ਕਮਰੇ ਵਿੱਚ ਉਸ ਦਿਨ ਪੰਜ ਬਜ਼ੁਰਗ ਸੀ। ਚਿੱਟੇ ਕੱਪੜੇ, ਚਿੱਟੀ ਦਾੜ੍ਹੀ, ਪਰ ਹਰ ਗੱਲ ਵਿੱਚ ਕਾਹਲੀ। ਜੈਸਮੀਨ ਨੂੰ ਵਿਚਾਲੇ ਬਿਠਾ ਦਿੱਤਾ ਗਿਆ। ਗੁਰਬਾਜ਼ ਇੱਕ ਕੋਨੇ ਵਿੱਚ ਬੈਠ ਕੇ ਸਿਰ ਝੁਕਾ ਕੇ ਬੈਠਾ ਸੀ। ਉਸ ਦੇ ਚਿਹਰੇ 'ਤੇ ਪਛਤਾਵਾ ਤਾਂ ਸੀ, ਪਰ ਡਰ ਉਸ ਤੋਂ ਵੱਡਾ ਸੀ, ਸਮਾਜ ਦੇ ਬਦਲਾਅ ਦਾ ਵੀ। ਉਸ ਇਸ ਗੱਲ ਦਾ ਕਹਿਣ ਕਿ ਹੁਣ ਲੋਕ ਕੀ ਕਹਿਣਗੇ। ਇੱਕ ਸਿੱਖ ਬਜ਼ੁਰਗ ਨੇ ਭਾਰੀ ਆਵਾਜ਼ ਵਿੱਚ ਕਿਹਾ, "ਪੁੱਤਰ, ਲਫ਼ਜ਼ ਮੂੰਹ 'ਚੋਂ ਨਿਕਲ ਜੋ ਹੋਣਾ ਸੀ ਉਹ ਹੋ ਗਿਆ, ਹੁਣ ਵਾਪਸ ਨਹੀਂ ਆਊਗਾ। ਹੁਣ ਤਾਂ ਇੱਕ ਹੀ ਰਸਤਾ ਹੈ, ਜੋ ਸਾਡੇ ਮੁਹੱਲੇ ਵਿੱਚ ਹਮੇਸ਼ਾ ਤੋਂ ਚੱਲਦਾ ਆਇਆ ਹੈ। ਜੇ ਦੁਬਾਰਾ ਨਾਲ ਰਹਿਣਾ ਹੈ ਤਾਂ ਪਹਿਲਾਂ ਇੱਕ ਰਸਮ ਪੂਰੀ ਹੋ ਕੇ।" ਉਸ ਨੇ ਰਸਮ ਦਾ ਨਾਂ ਨਹੀਂ ਲਿਆ, ਬਸ ਇਸ਼ਾਰੇ ਵਿੱਚ ਇੱਦਾਂ ਕਿਹਾ, ਤਾਂ ਜੈਸਮੀਨ ਵੇਖ ਲਓ, ਪਹਿਲਾਂ ਕਿਸੇ ਹੋਰ ਨਾਲ ਪੂਰਾ ਵਿਆਹ ਤੇ ਇੱਕ ਰਾਤ ਗੁਜ਼ਾਰਨੀ ਹੋਵੇਗੀ। ਫਿਰ ਉਹ ਬੰਦਾ ਤਲਾਕ ਦੇਊਗਾ ਤੇ ਫਿਰ ਕਿਤੇ ਜਾ ਕੇ ਗੁਰਬਾਜ਼ ਦਾ ਦੁਬਾਰਾ ਰਹਿਣਾ ਹੋਊਗਾ। ਫਿਰ ਇਹਨਾਂ ਨੇ ਇਕੱਠੇ ਰਹਿਣ ਦੀ ਇਜਾਜ਼ਤ ਮਿਲੂਗੀ। ਗੁਰਬਾਜ਼ ਦੇ ਸਾਹ ਰੁਕ ਗਏ। ਉਹਨੂੰ ਲੱਗਿਆ ਕਿ ਜਿੱਦਾਂ ਉਹ ਕਿਸੇ ਡੂੰਘੇ ਖੂਹ ਵਿੱਚ ਫਸ ਗਈ ਹੋਵੇ, ਜਿੱਥੇ ਉੱਪਰ ਤੋਂ ਸਾਰੇ ਲੋਕ ਝਾਕ ਰਹੇ ਹੋਣ, ਪਰ ਰੱਸੀ ਕੋਈ ਨਹੀਂ ਸੁੱਟ ਰਿਹਾ ਸੀ। ਉਸ ਨੇ ਕੰਬਦੀ ਆਵਾਜ਼ 'ਚ ਕਿਹਾ ਕਿ ਮੇਰੀ ਮਰਜ਼ੀ ਮਾਇਨੇ ਨਹੀਂ ਰੱਖਦੀ। ਮੈਂ ਨਹੀਂ ਚਾਹੁੰਦੀ ਇਹ ਸਭ। ਇੱਕ ਹੋਰ ਬਜ਼ੁਰਗ ਆਇਆ, ਚਿਹਰੇ 'ਤੇ ਮੁਸਕਾਨ ਠੰਡੀ ਤੇ ਚੁਭਣ ਵਾਲੀ ਸੀ ਕਿ ਬੇਟੀ, ਇਹ ਰਸਮ ਤਾਂ ਹੁਣ ਤੈਨੂੰ ਕਰਨੀ ਪਵੇਗੀ ਤੇ ਤੇਰੇ ਭਲੇ ਦੇ ਲਈ ਹੈ, ਤੇਰੀ ਇੱਜ਼ਤ ਦੇ ਲਈ ਹੈ। ਉਸ ਨੇ ਦੇਖਿਆ, ਕਮਰੇ ਵਿੱਚ ਕੋਈ ਵੀ ਉਸ ਦੀਆਂ ਅੱਖਾਂ ਵਿੱਚ ਨਹੀਂ ਦੇਖ ਰਿਹਾ ਸੀ। ਬਸ ਸਾਰੇ ਹੇਠਾਂ ਜ਼ਮੀਨ ਨੂੰ ਘੂਰ ਰਹੇ ਸੀ, ਬਹੁਤ ਵੱਡਾ ਜਿਵੇਂ ਪਾਪ ਕਰ ਦਿੱਤਾ ਹੋਵੇ। ਪਰ ਜੋ ਕਿਹਾ ਜਾ ਰਿਹਾ ਸੀ, ਉਹ ਬਸ ਰਸਮ ਦਾ ਨਾਂ ਲੈ ਕੇ ਜਾਇਜ਼ ਠਹਿਰਾਇਆ ਜਾ ਰਿਹਾ ਸੀ। ਗੁਰਬਾਜ਼ ਦੀਆਂ ਅੱਖਾਂ ਵੀ ਭਰ ਆਈਆਂ ਸੀ, ਪਰ ਉਸਨੇ ਕੁਝ ਨਹੀਂ ਕਿਹਾ। ਉਸ ਦੀ ਚੁੱਪ 'ਚ ਅਸਲੀ ਡਰ, ਸਭ ਤੋਂ ਵੱਡੀ ਸੱਟ ਸੀ। ਕੁਝ ਦਿਨਾਂ ਵਿੱਚ ਮੁਹੱਲੇ ਵਿੱਚ ਇੱਕ ਔਰਤ ਨੇ ਨਾਂ ਲਿਆ, ਬਲਜੀਤ। ਬਲਜੀਤ ਉਮਰ-ਦਰਾਜ਼ ਦਾ ਬੰਦਾ ਸੀ, ਜਿਸ ਦੇ ਬਾਰੇ ਵਿੱਚ ਔਰਤਾਂ ਅਕਸਰ ਘੁਸਰ-ਮੁਸਰ ਜਿਹੀਆਂ ਕਰਦੀਆਂ ਰਹਿੰਦੀਆਂ ਸੀ। ਉਸ ਦੀ ਰੋਜ਼ੀ ਹੀ ਇੱਦਾਂ ਦੇ ਮਾਮਲਿਆਂ ਨਾਲ ਚੱਲਦੀ ਸੀ। ਉਸ ਨੂੰ ਹਵੇਲੀ ਵਿੱਚ ਬੁਲਾਇਆ ਗਿਆ। ਉਸ ਨੂੰ ਸਮਝਾ ਦਿੱਤਾ ਗਿਆ ਕਿ ਕੀ ਕਰਨਾ ਹੈ, ਕੀ ਕਹਿਣਾ ਹੈ, ਉਸ ਦੇ ਲਈ ਕੀ ਇਨਾਮ ਹੋਵੇਗਾ। ਇਹ ਸਭ ਸੁਣ ਕੇ ਜਿਵੇਂ ਸਿਰਫ਼ ਇਹ ਸਭ ਕੋਈ ਆਮ ਸੁਣਦਾ ਹੋਵੇ। ਰਾਤ ਹੋ ਗਈ। ਜੈਸਮੀਨ ਦੀ ਜ਼ਿੰਦਗੀ ਦੀ ਸਭ ਤੋਂ ਲੰਮੀ ਰਾਤ ਹੋਣ ਵਾਲੀ ਸੀ। ਪੂਰੇ ਦਿਨ ਉਸ ਦਾ ਪਸੀਨਾ ਜਿੱਦਾਂ ਪੱਥਰ ਬਣ ਗਿਆ ਸੀ। ਜੈਸਮੀਨ ਦੀ ਮਾਂ ਲਾਗੇ ਦੇ ਸ਼ਹਿਰ ਤੋਂ ਆਈ ਸੀ। ਉਸ ਦਾ ਹੱਥ ਫੜ ਕੇ ਬਸ ਰੋਂਦੀ ਸੀ ਕਿ ਤਾਕਤਵਰ ਲੋਕਾਂ ਦੇ ਸਾਹਮਣੇ ਕੀ ਕਹਿਣਾ ਹੈ, ਅਸੀਂ ਕਿੱਥੇ ਲੜ ਸਕਦੇ ਹਾਂ, ਤੂੰ ਬਸ ਸਬਰ ਕਰ, ਸ਼ਾਇਦ ਬਾਅਦ ਵਿੱਚ ਹੀ ਸਭ ਕੁਝ ਚੰਗਾ ਹੋ ਜਾਵੇ। ਰਾਤ ਨੂੰ ਜਦੋਂ ਜੈਸਮੀਨ ਨੂੰ ਉਸ ਛੋਟੇ ਜਿਹੇ ਕਮਰੇ ਵਿੱਚ ਬੰਦ ਕੀਤਾ ਤਾਂ ਜਿਵੇਂ ਕੰਧਾਂ ਠਰ ਗਈਆਂ ਸੀ। ਕਮਰੇ ਵਿੱਚ ਬਲਜੀਤ ਆਇਆ, ਦਰਵਾਜ਼ਾ ਬੰਦ ਹੋਇਆ। ਉਸ ਨੂੰ ਲੱਗਿਆ ਕਿ ਉਸ ਦੇ ਚਾਰੇ ਪਾਸੇ ਹਵਾ ਨਹੀਂ, ਕੰਡੇ ਹੋਣ। ਉਸ ਕਮਰੇ ਵਿੱਚ ਹੁਣ ਉਸ ਨੂੰ ਰੋਣ ਆਉਂਦਾ ਸੀ। ਬਲਜੀਤ ਅੰਦਰ ਆਇਆ, ਚਿਹਰੇ 'ਤੇ ਬਣਾਵਟੀ ਜਿਹੀ ਨਰਮੀ, ਪਰ ਅੱਖਾਂ ਵਿੱਚ ਇੱਕ ਅਲੱਗ ਹੀ ਭੁੱਖ ਦਿਸ ਰਹੀ ਸੀ।
ਜੈਸਮੀਨ ਨੇ ਹੱਥ ਜੋੜ ਕੇ ਕਿਹਾ, "ਕਿਰਪਾ ਕਰਕੇ ਇਹ ਸਭ ਨਾ ਕਰਿਓ। ਮੈਂ ਕਿਸੇ ਦੀ ਘਰਵਾਲੀ ਹਾਂ, ਕਿਸੇ ਦੀ ਧੀ ਹਾਂ।" ਬਲਜੀਤ ਨੇ ਹੌਲੀ ਜਿਹੀ ਕਿਹਾ, "ਮੈਂ ਕੀ ਕਰਾਂ? ਮੈਨੂੰ ਵੀ ਤਾਂ ਉਹੀ ਕੁਝ ਕਰਨਾ ਹੈ ਜੋ ਉੱਪਰ ਵਾਲੇ ਨੇ ਮੈਨੂੰ ਕਿਹਾ। ਤੇਰੀ ਇੱਜ਼ਤ ਦੀ ਜ਼ਿੰਮੇਵਾਰੀ ਵੀ ਤਾਂ ਇਹ ਰਸਮ ਹੀ ਨਿਭਾਉਂਦੀ ਹੈ। ਏਦਾਂ ਹੀ ਸਮਝਾਇਆ ਗਿਆ।" ਉਹ ਰਾਤ ਜਿੱਦਾਂ ਸਦੀਆਂ ਤੋਂ ਨਹੀਂ ਲੰਘੀ। ਸਵੇਰੇ ਜਦੋਂ ਦਰਵਾਜ਼ਾ ਖੁੱਲ੍ਹਿਆ ਤਾਂ ਜੈਸਮੀਨ ਦੇ ਚਿਹਰੇ 'ਤੇ ਨਾ ਖੂਨ ਸੀ, ਨਾ ਚੀਕਾਂ। ਬੱਸ ਇੱਕ ਅਜੀਬ ਜਿਹੀ ਚੁੱਪ, ਜਿੱਦਾਂ ਕਿਸੇ ਨੇ ਉਸ ਦੇ ਅੰਦਰ ਕੁਝ ਜਲਾ ਦਿੱਤਾ ਹੋਵੇ ਤੇ ਹੁਣ ਬੱਸ ਰਾਖ ਬਚੀ ਹੋਵੇ। ਬਾਹਰ ਬੈਠੇ ਲੋਕ ਕਹਿ ਰਹੇ ਸੀ, ਰਸਮ ਪੂਰੀ ਹੋ ਗਈ। ਸਾਰੇ ਇਹੀ ਗੱਲਾਂ ਕਰ ਰਹੇ ਸੀ। ਕਾਗਜ਼ 'ਤੇ ਤਲਾਕ ਲਿਖਿਆ ਗਿਆ, ਗਵਾਹ ਬੈਠੇ, ਮੋਹਰ ਲੱਗੀ ਤੇ ਸ਼ਾਮ ਤੱਕ ਕਾਨੂੰਨੀ ਸ਼ਕਲ ਵਿੱਚ ਸਭ ਸਾਫ਼-ਸੁਥਰਾ ਕਰ ਦਿੱਤਾ ਗਿਆ। ਕੁਝ ਦਿਨਾਂ ਬਾਅਦ ਹਵੇਲੀ ਵਿੱਚ ਫਿਰ ਇੱਕ ਪੰਚਾਇਤ ਬੈਠੀ। ਕਾਗਜ਼ ਦਿਖਾਇਆ ਗਿਆ। ਆਖ਼ਰ ਵਿੱਚ ਫ਼ੈਸਲਾ ਹੋਇਆ ਤੇ ਬੱਸ ਰਸਤਾ ਖੁੱਲ੍ਹ ਗਿਆ ਕਿ ਹੁਣ ਤੁਸੀਂ ਦੋਨੇ ਦੁਬਾਰਾ ਇੱਕ ਘਰ ਰਹਿ ਸਕਦੇ ਹੋ। ਲੋਕ ਖੁਸ਼ ਹੋ ਕੇ ਕਹਿਣ ਲੱਗੇ, "ਦੇਖੋ ਕਿੱਦਾਂ ਸਾਡੀ ਪੁਰਾਣੀ ਰਸਮ ਨੇ ਇੱਕ ਟੁੱਟਦਾ ਹੋਇਆ ਘਰ ਬਚਾ ਲਿਆ।" ਕਿਸੇ ਨੂੰ ਖ਼ਿਆਲ ਤੱਕ ਨਹੀਂ ਆਇਆ ਕਿ ਘਰ ਤਾਂ ਸ਼ਾਇਦ ਬਚ ਗਿਆ, ਪਰ ਇੱਕ ਔਰਤ ਦਾ ਅੰਦਰੋਂ ਮਰ ਜਾਣਾ ਕਿਸ ਕਿਤਾਬ ਵਿੱਚ ਲਿਖਿਆ ਹੈ? ਉਸ ਮੁਹੱਲੇ ਦੇ ਦਰਵਾਜ਼ੇ 'ਤੇ ਤਾਂ ਫਿਰ ਉਹੀ ਗੱਲ ਕੀਤੀ ਗਈ, ਕਮੇਟੀ ਨੇ ਬਹੁਤ ਚੰਗਾ ਫ਼ੈਸਲਾ ਕੀਤਾ, ਘਰ ਟੁੱਟਣ ਤੋਂ ਬਚਾ ਲਿਆ। ਜੈਸਮੀਨ ਦੇ ਹੱਥਾਂ ਵਿੱਚ ਫਿਰ ਮਹਿੰਦੀ ਲੱਗੀ, ਪਰ ਇਸ ਵਾਰ ਉਸ ਦੇ ਦਿਲ ਵਿੱਚ ਕੋਈ ਰੰਗ ਨਹੀਂ ਉੱਠਿਆ। ਰਾਤ ਨੂੰ ਜਦੋਂ ਗੁਰਬਾਜ਼ ਕਮਰੇ ਵਿੱਚ ਗਿਆ, ਉਸ ਨੇ ਬੜੇ ਸੰਕੋਚ ਨਾਲ ਕਿਹਾ, "ਜੈਸਮੀਨ, ਹੁਣ ਸਭ ਠੀਕ ਹੋ ਗਿਆ। ਦੇਖ, ਕਿੰਨਾ ਵੱਡਾ ਬਲੀਦਾਨ, ਮੇਰਾ ਮਤਲਬ ਕਿੰਨਾ ਵੱਡਾ ਫ਼ੈਸਲਾ ਹੋਇਆ ਤੇਰੇ ਲਈ, ਸਾਡੇ ਲਈ।" "ਸਾਡੇ ਲਈ।" ਇਹ ਸ਼ਬਦ ਜੈਸਮੀਨ ਦੇ ਕੰਨਾਂ ਵਿੱਚ ਗੂੰਜਣ ਲੱਗੇ। ਪਹਿਲੀ ਵਾਰ ਏਦਾਂ ਹੋਇਆ। ਜੈਸਮੀਨ ਸਿੱਧਾ ਗੁਰਬਾਜ਼ ਦੀਆਂ ਅੱਖਾਂ ਵਿੱਚ ਦੇਖਿਆ, "ਤੈਨੂੰ ਸੱਚ ਵਿੱਚ ਲੱਗਦਾ ਹੈ ਕਿ ਇਹ ਸਭ ਮੇਰੇ ਲਈ ਸੀ?" ਉਸ ਦੀ ਆਵਾਜ਼ ਹੌਲੀ ਸੀ, ਪਰ ਉਹਦੇ ਵਿੱਚ ਉਹਨੂੰ ਡਰ ਨਹੀਂ ਸੀ। "ਮੇਰੇ ਬਿਨਾਂ ਪੁੱਛੇ ਮੇਰੇ ਜਿਸਮ, ਮੇਰੀ ਰਜ਼ਾਮੰਦੀ, ਮੇਰੀ ਇੱਜ਼ਤ, ਸਭ ਕੁਝ ਦਾਅ 'ਤੇ ਲਾ ਦਿੱਤਾ ਗਿਆ ਤੇ ਤੂੰ ਚੁੱਪ ਕਰਕੇ ਬੈਠਾ ਰਿਹਾ। ਇਹ ਮੇਰਾ ਨਹੀਂ, ਤੇਰੇ ਤੇ ਇਸ ਮੁਹੱਲੇ ਦਾ ਫ਼ੈਸਲਾ ਸੀ, ਤੇ ਉਸ ਦੀ ਕੀਮਤ ਸਿਰਫ਼ ਮੇਰੇ ਕੋਲੋਂ ਲਈ ਗਈ।" ਗੁਰਬਾਜ਼ ਘਬਰਾ ਗਿਆ। "ਪਰ ਜੋ ਹੋਣਾ ਸੀ, ਉਹ ਹੋ ਗਿਆ।" ਗੱਲ ਪੂਰੀ ਵੀ ਨਹੀਂ ਕੀਤੀ, ਜੈਸਮੀਨ ਕਹਿਣ ਲੱਗੀ, "ਜਿਸ ਰਸਮ ਦਾ ਨਾਂ ਲੈ ਕੇ ਮੇਰੇ ਨਾਲ ਇੱਕ ਸੌਦਾ ਕੀਤਾ ਗਿਆ, ਪਰ ਤੂੰ ਕਦੇ ਵੀ ਇਹ ਨਹੀਂ ਸੋਚਿਆ, ਜੇ ਕੱਲ੍ਹ ਸਾਡੀ ਧੀ ਹੋਈ ਤਾਂ ਵੀ ਕੀ ਉਸ 'ਤੇ ਵੀ ਉਹੀ ਰਸਮ ਹੋਵੇਗੀ ਜੋ ਉਹਨੇ ਗੁੱਸੇ ਵਿੱਚ ਫਿਰ ਉਹੀ ਲਫ਼ਜ਼ ਬੋਲ ਦਿੱਤੇ। ਕੀ ਫੇਰ ਕਿਸੇ ਹੋਰ ਦੇ ਕਮਰੇ ਵਿੱਚ ਉਸਨੂੰ ਭੇਜ ਦੇਵੇਂਗਾ? ਇੱਜ਼ਤ ਦੇ ਨਾਮ 'ਤੇ ਕਮਰਾ ਪੂਰਾ ਸ਼ਾਂਤ ਸੀ। ਇੱਕ ਆਵਾਜ਼ ਆ ਰਹੀ ਸੀ ਜੋ ਕਈ ਸਾਲਾਂ ਤੋਂ ਇਸ ਕਮਰੇ ਵਿੱਚ ਗੂੰਜਦੀ ਸੀ, ਪਰ ਅੱਜ ਪਹਿਲੀ ਵਾਰ ਜੈਸਮੀਨ ਨੂੰ ਇਹਦੇ ਵਿੱਚ ਰਾਹਤ ਤੋਂ ਜ਼ਿਆਦਾ ਇੱਕ ਸਵਾਲ ਸੁਣਾਈ ਦੇ ਰਿਹਾ ਸੀ ਕਿ ਵਾਕਿਆ ਉੱਪਰ ਵਾਲੇ ਨੇ ਇਹ ਸਭ ਲਿਖਿਆ ਜਾਂ ਐਵੇਂ ਥੱਲੇ ਵਾਲਿਆਂ ਦੀ ਬਣਾਈ ਹੋਈ ਜ਼ੰਜੀਰ ਸੀ, ਜਿਨ੍ਹਾਂ ਨੇ ਧਰਮ ਦੇ ਨਾਂ 'ਤੇ ਚੜ੍ਹਾ ਦਿੱਤਾ ਗਿਆ ਸੀ। ਕੁਝ ਦਿਨਾਂ ਤੱਕ ਜੈਸਮੀਨ ਚੁੱਪ ਰਹੀ, ਪਰ ਉਸ ਦੀ ਚੁੱਪ ਹੁਣ ਡਰ ਦੀ ਨਹੀਂ, ਸੋਚ ਦੀ ਸੀ। ਉਹ ਹੌਲੀ-ਹੌਲੀ ਕਿਤਾਬਾਂ ਲੱਭਣ ਲੱਗੀ ਤੇ ਦੂਸਰੇ।
ਸ਼ਹਿਰ ਦੀਆਂ ਔਰਤਾਂ ਨਾਲ ਗੱਲ ਕਰਨ ਲੱਗੀ। ਉਸ ਨੂੰ ਪਤਾ ਲੱਗਿਆ ਕਿ ਬਹੁਤ ਸਾਰੀਆਂ ਥਾਵਾਂ 'ਤੇ ਬਹੁਤ ਸਾਰੇ ਵਿਦਵਾਨ ਖੁਦ ਕਹਿ ਰਹੇ ਨੇ ਕਿ ਇੱਦਾਂ ਦੀ ਜ਼ਬਰਦਸਤੀ ਰਸਮਾਂ, ਜਦੋਂ ਔਰਤ ਦੀ ਬਿਨਾਂ ਰਜ਼ਾਮੰਦੀ ਤੇ ਇੱਜ਼ਤ ਨੂੰ ਬਰਬਾਦ ਕੀਤਾ ਜਾਵੇ, ਤਾਂ ਨਾ ਇਨਸਾਫ ਹੈ ਤੇ ਨਾ ਮਜ਼ਹਬ ਦੀ ਅਸਲੀ ਤਸਵੀਰ ਇਹ ਲੋਕਾਂ ਦੀ ਬਣਾਇਆ ਹੋਇਆ ਹੈ, ਜੋ ਔਰਤ ਨੂੰ ਕਾਨੂੰਨੀ ਨਾਮ ਦੇ ਕੇ ਫਸਾ ਕੇ ਰੱਖਦਾ। ਇੱਕ ਸ਼ਾਮ ਜੈਸਮੀਨ ਫਿਰ ਉਸ ਹਵੇਲੀ ਵਿੱਚ, ਸਿਰ ਝੁਕਾ ਕੇ ਨਹੀਂ, ਬਲਕਿ ਸਿੱਧੀ ਗਰਦਨ ਦੇ ਨਾਲ ਕਮਰੇ ਵਿੱਚ ਉਹੀ ਬਜ਼ੁਰਗ ਬੈਠੇ ਸੀ। ਉਸਨੇ ਕਿਹਾ ਕਿ ਮੈਂ ਅੱਜ ਇੱਥੇ ਅੱਜ ਕਿਸੇ ਦਾ ਫੈਸਲੇ ਲਈ ਨਹੀਂ, ਆਪਣੇ ਹੱਕ ਦਾ ਖਿਆਲ ਰੱਖਣ ਦੀ ਗੱਲ ਕਰਨ ਆਈ ਹਾਂ। ਜਿਸ ਰਾਤ ਨੂੰ ਤੁਸੀਂ ਰਸਮ ਦਾ ਨਾਂ ਦਿੱਤਾ ਹੈ, ਉਹ ਮੇਰੇ ਲਈ ਜਿੰਦਾ ਹੁੰਦੇ ਹੋਏ ਵੀ ਮਰ ਜਾਣ ਦੀ ਰਾਤ ਵਰਗੀ ਸੀ। ਮੈਂ ਕਿਸੇ ਵੀ ਕਾਗਜ਼ 'ਤੇ ਆਪਣੀ ਰਜ਼ਾਮੰਦੀ ਨਹੀਂ ਦਿੱਤੀ ਸੀ। ਤੁਸੀਂ ਸਾਰਿਆਂ ਨੇ ਮੈਨੂੰ ਇੱਕ ਇਨਸਾਨ ਨਹੀਂ, ਇੱਕ ਚੀਜ਼ ਦੀ ਤਰ੍ਹਾਂ ਇੱਧਰ-ਉੱਧਰ ਕਰ ਦਿੱਤਾ। ਇੱਕ ਬਜ਼ੁਰਗ ਕਹਿਣ ਲੱਗਾ ਕਿ ਬੇਟੀ, ਅਸੀਂ ਤਾਂ। ਜੈਸਮੀਨ ਨੇ ਵਿੱਚ ਹੀ ਗੱਲ ਰੋਕ ਦਿੱਤੀ ਤੇ ਕਿਹਾ, ਮੈਨੂੰ ਬੇਟੀ ਨਾ ਕਹਿਣਾ। ਜਿਸ ਦਿਨ ਤੁਸੀਂ ਲੋਕਾਂ ਨੇ ਮੈਨੂੰ ਕਿਸੇ ਹੋਰ ਮਰਦ ਦੇ ਕਮਰੇ ਵਿੱਚ ਭੇਜਣ ਦਾ ਫੈਸਲਾ ਕੀਤਾ ਸੀ, ਉਸ ਦਿਨ ਤੁਸੀਂ ਇਹ ਹੱਕ ਗਵਾ ਲਿਆ ਸੀ। ਉਸਨੇ ਕੁਝ ਪ੍ਰਿੰਟਡ ਪੇਜ ਕੱਢੇ ਤੇ ਮੇਜ਼ 'ਤੇ ਰੱਖੇ। ਤੇ ਕਿਸੇ ਅਦਾਲਤ ਦੇ ਫੈਸਲੇ ਲਈ ਕਾਫ਼ੀ ਹੈ। ਕੁਝ ਮਸ਼ਹੂਰ ਵਿਦਵਾਨਾਂ ਦੇ ਬਿਆਨ, ਜਿੱਥੇ ਸਾਫ਼ ਲਿਖਿਆ ਸੀ ਕਿ ਕਿਸੇ ਵੀ ਔਰਤ ਨੂੰ ਜ਼ਬਰਦਸਤੀ ਬਿਨਾਂ ਇਜਾਜ਼ਤ ਦੇ ਇੱਦਾਂ ਦੀ ਕਿਸੇ ਵੀ ਰਸਮ ਦੇ ਨਾਂ 'ਤੇ ਫਸਾਉਣਾ ਨਾ-ਇਨਸਾਫ਼ ਹੈ। ਇਹ ਸਭ ਮੈਂ ਪੜ੍ਹਿਆ ਹੈ। ਜੈਸਮੀਨ ਕਹਿਣ ਲੱਗੀ, ਤੁਸੀਂ ਮੇਰੇ ਹੀ ਮਜ਼ਹਬ ਦੇ ਨਾਂ 'ਤੇ ਡਰਾਇਆ ਹੈ, ਜਦਕਿ ਸੱਚ ਵਿੱਚ ਇਹ ਸੀ ਕਿ ਤੁਸੀਂ ਆਪਣੀ ਪਰੰਪਰਾ ਦੇ ਨਾਂ ਨੂੰ ਉੱਪਰ ਰੱਖ ਕੇ ਇਨਸਾਨ ਥੱਲੇ ਕਰ ਦਿੱਤਾ। ਇੱਕਦਮ ਕਮਰੇ ਵਿੱਚ ਸ਼ਾਂਤੀ ਸੀ। ਪਹਿਲੀ ਵਾਰ ਬਜ਼ੁਰਗਾਂ ਨੂੰ ਆਪਣੇ ਫੈਸਲੇ ਦੇ ਲਈ ਸਵਾਲਾਂ ਦੇ ਕਟਹਿਰੇ ਵਿੱਚ ਖੜ੍ਹਾ ਕਰ ਦਿੱਤਾ ਜਾ ਰਿਹਾ ਸੀ। ਬਾਹਰ ਗਲੀ ਵਿੱਚ ਔਰਤਾਂ ਇਕੱਠੀਆਂ ਹੋਣ ਲੱਗੀਆਂ। ਕੁਝ ਕੁ ਨੇ ਤਾਂ ਪਹਿਲੀ ਵਾਰ ਸੁਣਿਆ ਸੀ ਕਿ ਕੋਈ ਔਰਤ ਹਵੇਲੀ ਦੇ ਅੰਦਰ ਬਜ਼ੁਰਗਾਂ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਗੱਲ ਕਰ ਰਹੀ ਹੈ। ਜੈਸਮੀਨ ਨੇ ਆਖਰੀ ਗੱਲ ਕਹੀ ਕਿ ਅੱਜ ਮੈਂ ਇਹ ਨਹੀਂ ਮੰਗ ਰਹੀ ਕਿ ਤੁਸੀਂ ਮੇਰਾ ਬੀਤਿਆ ਹੋਇਆ ਸਮਾਂ ਵਾਪਸ ਕਰ ਦਿਓ। ਉਹ ਤਾਂ ਵਾਪਸ ਨਹੀਂ ਆਊਗਾ। ਮੈਂ ਇਹ ਮੰਗ ਕਰਦੀ ਹਾਂ ਕਿ ਕਿਸੇ ਔਰਤ 'ਤੇ ਇਹ ਰਾਤ ਦੁਬਾਰਾ ਨਾ ਲਿਆਂਦੀ ਜਾਵੇ। ਜੇ ਕੱਲ੍ਹ ਕਿਸੇ ਔਰਤ ਦੇ ਘਰ ਵਿੱਚ ਗੁੱਸੇ ਨਾਲ ਲਫ਼ਜ਼ ਨਿਕਲ ਗਏ, ਤਾਂ ਤੁਸੀਂ ਉਸੇ ਵੇਲੇ ਸਜ਼ਾ ਦਾ ਸੌਦਾ ਬਣਾ ਕੇ ਨਹੀਂ ਵੇਚਣਾ। ਉਸ ਨੂੰ ਇਨਸਾਫ਼, ਸਮਝਦਾਰੀ ਤੇ ਅਸਲੀ ਇਲਮ ਦਿਖਾ ਦੇ। ਜੇ ਤੁਸੀਂ ਇੱਦਾਂ ਨਹੀਂ ਕਰ ਸਕਦੇ, ਤਾਂ ਤੁਸੀਂ ਹੁਣੇ ਹੀ ਇਸ ਨੂੰ ਘੱਟੋ-ਘੱਟ ਫੈਸਲੇ ਦਾ ਨਾਮ ਨਾ ਲਾਉਣਾ। ਉਸ ਦਿਨ ਹਵੇਲੀ ਦੇ ਬਾਹਰ ਬਹੁਤ ਭੀੜ ਲੱਗੀ ਹੋਈ ਸੀ। ਕੁਝ ਲੋਕ ਕਹਿੰਦੇ ਸੀ ਕਿ ਦੇਖੋ, ਜ਼ਮਾਨਾ ਖ਼ਰਾਬ ਹੋ ਗਿਆ, ਔਰਤਾਂ ਜ਼ਿਆਦਾ ਬੋਲਣ ਲੱਗੀਆਂ। ਪਰ ਕਈ ਔਰਤਾਂ ਦੀਆਂ ਅੱਖਾਂ ਵਿੱਚ ਹਲਕੀ ਜਿਹੀ ਰੋਸ਼ਨੀ ਵੀ ਦਿਸੀ, ਜਿੱਦਾਂ ਕਿਸੇ ਨੇ ਬਹੁਤ ਸਾਲਾਂ ਬਾਅਦ ਉਹਨਾਂ ਦੇ ਅੰਦਰ ਦਬਾ ਦਿੱਤਾ ਗਿਆ ਇੱਕ ਸਵਾਲ ਫਿਰ ਜਗਾ ਦਿੱਤਾ ਹੋਵੇ। ਜੈਸਮੀਨ ਨੇ ਉਸ ਸ਼ਾਮ ਗੁਰਬਾਜ਼ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਰਹੂੰਗੀ ਜਾਂ ਨਹੀਂ, ਇਹ ਅੱਜ ਤੈਅ ਨਹੀਂ ਕਰੂੰਗੀ।
ਪਰ ਪਹਿਲਾਂ ਤੁਸੀਂ ਖ਼ੁਦ ਤੈਅ ਕਰੋ ਕਿ ਤੁਸੀਂ ਕਿਸ ਪਾਸੇ ਖੜ੍ਹਨਾ ਹੈ, ਉਸ ਦੇ ਨਾਲ, ਜੋ ਮੇਰੀ ਰਜ਼ਾਮੰਦੀ ਦੇ ਬਿਨਾਂ ਮੇਰੇ ਜਿਸਮ ਦਾ ਫ਼ੈਸਲਾ ਕਰਦੀ ਹੈ, ਜਾਂ ਫਿਰ ਮੇਰੇ ਨਾਲ, ਜੋ ਆਪਣਾ ਹੱਕ ਖ਼ੁਦ ਦੀ ਆਵਾਜ਼ ਮੰਗਦੀ ਹੈ।" ਗੁਰਬਾਜ਼ ਨੇ ਪਹਿਲੀ ਵਾਰ ਮਹਿਸੂਸ ਕੀਤਾ ਕਿ ਗ਼ਲਤੀ ਸਿਰਫ਼ ਉਸ ਦੀ ਹੈ। ਲੇਕਿਨ ਤਿੰਨ ਲਫ਼ਜ਼ ਨਹੀਂ ਸੀ, ਉਸ ਦੀ ਚੁੱਪ ਵੀ ਸੀ, ਉਹ ਡਰਪੋਕ ਵੀ ਸੀ। ਉਸ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ ਕਿ ਮੈਨੂੰ ਵੀ ਸਿੱਖਣਾ ਹੋਵੇਗਾ ਬਦਲਦਾ ਹੱਕ, ਜੋ ਤੂੰ ਕਦੀ ਕੋਈ ਫਿਰ ਮੁਆਫ਼ੀ ਨਹੀਂ ਦਿੱਤੀ। ਉਸ ਨੇ ਪਾਸੇ ਲਿਜਾ ਕੇ ਕਿਹਾ ਕਿ ਬਦਲਾਅ ਦੇ ਸਬੂਤ ਵਕਤ ਦਿੰਦਾ ਹੈ, ਸਿਰਫ਼ ਸ਼ਬਦ ਨਹੀਂ। ਉਸ ਮੁਹੱਲੇ ਦੀ ਪੁਰਾਣੀ ਹਵੇਲੀ ਦੇ ਦਰਵਾਜ਼ੇ ਅੱਜ ਵੀ ਉੱਥੇ ਆ, ਇੱਟਾਂ ਵੀ ਉਹੀ ਆ, ਪਰ ਉਸ ਦੇ ਅੰਦਰ ਹਵਾ ਬਦਲਣ ਲੱਗੀ। ਜਦੋਂ ਵੀ ਉਸ।